ਆਲੀ ਮੁਕਤੀਆਂ ਦੀ ਧਰਤੀ ਦੇ ਉੱਤੇ ਇਕੱਠੇ ਹੋਏ ਪੰਜਾਬ ਦੇ ਵਾਰਸੋ ਗੱਜ-ਬੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਇੱਕ ਦੌਰ ਆਇਆ ਕੌਮ ਤੇ ਭੀੜ ਪਈ ਤਾਂ ਸਾਡੇ ਗੁਰੂਆਂ ਨੇ ਜੰਗ ਦਾ ਮੈਦਾਨ ਮੱਲਿਆ ਤਾਂ ਉਸ ਜੰਗ ਦੇ ਮੈਦਾਨ ਦੇ ਵਿੱਚੋਂ ਕੁਝ ਸਿੰਘਾਂ ਨੇ ਵੇਦਾਬਾ ਲੈ ਕੇ ਆਪਣੇ ਪਿੰਡਾਂ ਨੂੰ ਪਰਤਾ ਏ ਘਰਾਂ ਨੂੰ ਪਰਤਾ ਏ ਲਾਂਤਾਂ ਪਈਆਂ ਉਹਨਾਂ ਦੀ ਜ਼ਮੀਰ ਨੇ ਅੰਦਰੋਂ ਹਲੂਣਾ ਮਾਰਿਆ ਤੇ ਉਹ ਵਾਪਸ ਜੰਗ ਦੇ ਮੈਦਾਨ ਦੇ ਵਿੱਚ ਜਾ ਖੜੇ ਹੋਏ ਲੜਦੇ ਆ ਲੜਦੇ ਆ ਆਪਣਾ ਖੂਨ ਡੋਲਦੇ ਆ ਡੋਲਦੇ ਆ ਸ਼ਹੀਦ ਹੁੰਦੇ ਗਏ ਤਾਖੀਰ ਦੇ ਉੱਤੇ ਜ਼ਖਮੀ ਹੋਏ ਭਾਈ ਮਹਾ ਸਿੰਘ ਦੇ ਕੋਲੇ ਜਦੋਂ ਦਸ਼ਮੇਸ਼ ਪਤਾ ਜਾਂਦੇ ਆ ਉਹਨਾਂ ਨੂੰ ਬੁੱਕਲ ਦੇ ਵਿੱਚ ਲੈਂਦੇ ਆ ਤੇ ਬੇਦਾਵਾ ਪਾੜਦੇ ਆ ਟੁੱਟੀ ਨੂੰ ਘੰਡਦੇ ਆ ਤੇ ਮੈਦਾਨ ਫਤਿਹ ਕਰਦੇ ਆ ਤੋ ਪੰਜਾਬ ਦੇ ਲੋਕੋ ਪੰਜਾਬ ਦੇ ਵਾਸੀਓ ਉਹ ਤਾਂ ਆਪਣੀਆਂ ਜਾਨਾਂ ਕੁਰਬਾਨ ਕਰਕੇ ਆਪਣਾ ਖੂਨ ਡੋਲ ਕੇ ਸ਼ਹੀਦੀਆਂ ਪਾ ਕੇ ਬੇਦਾਵਾ ਪੜਵਾਗੇ ਸੀ ਪਰ ਅੱਜ ਜਿਹੜਾ ਅਸੀਂ ਬੇਦਾਵਾ ਲੈ ਕੇ ਦੇ ਹੀ ਬੈਠੇ ਆ ਅੱਜ ਅਸੀਂ ਪੰਜਾਬ ਬਲ ਪਿੱਠ ਕਰੀ ਖੜੇ ਆ ਆਹ ਦੇਖਦਾ ਸੀਗਾ ਮੈਂ ਮਸੰਦਾਂ ਦੀਆਂ ਰੈਲੀਆਂ ਗਦਾਰਾਂ ਦੀਆਂ ਰੈਲੀਆਂ ਤੁਹਾਡੇ ਸਾਹਮਣੇ ਆ ਵੱਡੇ ਵੱਡੇ ਕੱਠ ਵੱਡੇ ਵੱਡੇ ਝੰਡੇ ਜੱਕੀ ਫਿਰਦੇ ਆ ਉਧਰੋਂ ਦੂਜੇ ਪਾਸੇ ਜਿਹੜਾ ਸਟੇਟ ਦਾ ਜ਼ਬਰ ਹੈ ਸਟੇਟ ਦਾ ਟੈਰਰ ਹੈ ਉਹ ਲਗਾਤਾਰ ਹਰ ਪਾਸਿਓਂ ਪੰਜਾਬ ਨੂੰ ਜ਼ਖਮੀ ਕਰ ਰਿਹਾ ਐ ਐਨੇ ਫਟ ਲਾਏ ਜਾ ਰਹੇ ਆ ਜਦੋਂ ਅਸੀਂ ਇੱਕ ਫਟ ਸਿਆਣ ਦੀ ਕੋਸ਼ਿਸ਼ ਕਰਦੇ ਆ ਚਾਰ ਫਟ ਹੋਰ ਲਾ ਦਿੰਦੇ ਆ ਅਸੀਂ ਉਧਰ ਨੂੰ ਹੁੰਨੇ ਆ 10 ਹਮਲੇ ਹੋਰ ਹੋ ਜਾਂਦੇ ਆ ਅੱਜ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪਹਿਲਾਂ ਬਹੁਤ ਵੱਡਿਆ ਟੁੱਕਿਆ ਗਿਆ ਪੰਜਾਬ ਹੁਣ ਸੁੰਗੜਦਾ ਸੁੰਗੜਦਾ ਪੰਜਾਬ ਘਟਦਾ ਘਟਦਾ ਪੰਜਾਬ ਬਹੁਤ ਥੋੜਾ ਜਿਹਾ ਪੰਜਾਬ ਰਹਿ ਗਿਆ ਆ ਚੱਲੇ ਜਾ ਲੁਧਿਆਣੇ ਵਾਲੇ ਪਾਸੇ ਮਹਾਲੀ ਵਾਲੇ ਪਾਸੇ ਜਲੰਧਰ ਵਾਲੇ ਪਾਸੇ ਜੀਰਕਪੁਰ ਵਾਲੇ ਪਾਸੇ ਲੱਗਦਾ ਹੀ ਨਹੀਂ ਵੀ ਆਪਾ ਪੰਜਾਬ 'ਚ ਰਹਿੰਦੇ ਆ ਇਹ ਬੜੇ ਖਤਰਨਾਕ ਸੰਕੇਤ ਆ ਬੜੇ ਖਤਰਨਾਕ ਸਨੇਹ ਆ ਬਾਰੇ ਬੰਦੇ ਮੈਨੂੰ ਕਹਿ ਦਿੰਦੇ ਆ ਭਾਈ ਨੈਗੇਟਿਵ ਵਾਲਾ ਸੋਚਦਾ ਨਾ ਪੱਖੀ ਸੋਚ ਰੱਖਦਾ ਮੈਂ ਕਹਾਂ ਮੈਂ ਨਾ ਪੱਖੀ ਸੋਚ ਨਹੀਂ ਰੱਖਦਾ ਮੈਂ ਤੁਹਾਨੂੰ ਆਉਣ ਵਾਲੇ ਖਤਰੇ ਬਾਰੇ ਸचेत ਕਰ ਰਿਹਾ ਕਿ ਆਉਣ ਵਾਲਾ ਸਮਾਂ ਮੇਰੀ ਗੱਲ ਯਾਦ ਰੱਖਿਓ ਜੇ ਇਹ ਕਾਨੂੰਨ ਪੰਜਾਬ ਦੇ ਵਿੱਚ ਨਹੀਂ ਬਣਦੇ ਕਿ ਕੋਈ ਵੀ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਸਾਡੀ ਬਾਹੀਜੋਗ ਜ਼ਮੀਨ ਨਹੀਂ ਲੈ ਸਕਦਾ ਪੰਜਾਬ ਦੇ ਅੰਦਰ ਜੇਕਰ ਬਾਹਰਲੇ ਬੰਦਿਆਂ ਨੇ ਵੋਟਾਂ ਬਣਾਉਣੀਆਂ ਨੇ ਉਹਦੀਆਂ ਸ਼ਰਤਾਂ ਤੈਅ ਹੋਣੀਆਂ ਚਾਹੀਦੀਆਂ ਨੇ ਬਾਹਰਲੇ ਬੰਦਿਆਂ ਨੇ ਨੌਕਰੀਆਂ ਲੈਣੀਆਂ ਨੇ ਉਹਦੇ ਲਈ ਡੋਮਿਸਾਈਲ ਬੋਨਫਾਇਡ ਲਾਗੂ ਹੋਣਾ ਚਾਹੀਦਾ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਤਾਂ ਯਾਦ ਰੱਖਿਓ ਆਨਲਾ ਸਮਾਂ ਇਹ じゃ ਹੋਣਾ ਕਿ ਆ ਜਿਹੜੀਆਂ ਪੱਗਾਂ ਦਿਖਦੀਆਂ ਨੇ ਇਹ ਨਾਮੋ ਨਿਸ਼ਾਨ ਮਿਟ ਜਣਿਆ ਭਰਾਵੋ ਵੈਸੇ ਮੈਂ ਚੜਦੀ ਕਲਾ ਦਾ ਇਨਸਾਨ ਐ ਮੈਨੂੰ ਪਤਾ ਵੀ ਤਾਂ ਨਾਸ ਨਹੀਂ ਹੋ ਸਕਦਾ ਸਾਡੇ ਗੁਰੂਆਂ ਨੇ ਵੀ ਬੀਜਿਆ ਇਹ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ ਪਰ ਜਿਸ ਤਰ੍ਹਾਂ ਦੇ ਹਾਲਾਤ ਬਣੀ ਜਾਂਦੇ ਆ ਤੇ ਅਸੀਂ ਅੱਡੋ ਫਾਟੀ ਹੋਏ ਫਿਰਦੇ ਆ ਮੈਂ ਸਮੁੱਚੀ ਜਿੰਨੀ ਹੈ ਲੀਡਰਸ਼ਿਪ ਬੈਠੀ ਆ ਸਟੇਜ ਦੇ ਉੱਤੇ ਇਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲੋਕਾਂ ਦੀ ਇੱਕ ਭਾਵਨਾ ਹੈ ਸੰਗਤ ਦੀ ਇੱਕ ਭਾਵਨਾ ਪੰਜਾਬ ਦੇ ਲੋਕ ਚਾਹੁੰਦੇ ਆ ਵੀ ਜਿਹੜਾ ਵੀ ਬੰਦਾ ਜਿਹੜਾ ਇਨਸਾਨ ਜਿਹੜੀ ਜਥੇਬੰਦੀ ਜਿਹੜੀ ਸੰਸਥਾ ਅੱਜ ਪੰਜਾਬ ਦੀ ਗੱਲ ਕਰਦੀ ਆ ਪੰਜਾਬੀਆਂ ਦੀ ਗੱਲ ਕਰਦੀ ਆ ਕੌਮ ਦੀ ਪੰਥ ਦੀ ਗੱਲ ਕਰਦੇ ਆ ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਜਾਣਾ ਚਾਹੀਦਾ ਸਹਿਮਤ ਪਰ ਸਾਨੂੰ ਆਪਣੇ ਜਿਹੜੇ ਹਉਮੈ ਹੰਕਾਰ ਨੂੰ ਛੱਡ ਕੇ ਆਪਣੀ ਚੌਧਰ ਨੂੰ ਛੱਡ ਕੇ ਭਰਾਵੋ ਜਿਹੜਾ ਬੰਦਾ ਵੀ ਆਉਂਦਾ ਸਾਡੇ ਲੱਖ ਮੱਤ ਪੇਧ ਹੋਣਗੇ ਗਲੇ ਸ਼ਿਕਵੇ ਹੋਣਗੇ ਪਰ ਸਾਨੂੰ ਪੰਜਾਬ ਬਚਾਉਣ ਲਈ ਪੰਥ ਬਚਾਉਣ ਲਈ ਕੌਮ ਦੇ ਲਈ ਆਉਣ ਵਾਲੀਆਂ ਨਸਲਾਂ ਦੇ ਲਈ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਇਕੱਠੇ ਹੋਣਾ ਪੈਣਾ ਭਰਾਵੋ ਚਾਰਕ ਸੁਨੇਹੇ ਮੈਂ ਇਸ ਸਟੇਜ ਤੋਂ ਦੇਣਾ ਚਾਹਣਾ ਬੜੀ ਪਵਿੱਤਰ ਧਰਤੀ ਹੈ 40 ਮੁਕਤਿਆਂ ਦੀ ਧਰਤੀ ਹੈ ਪਹਿਲਾ ਸੁਨੇਹਾ ਮੈਂ ਆਵਾਜ਼ ਮਾਰਨਾ ਚਾਹਣਾ ਬਾਹਰਲੇ ਮੁਲਕਾਂ ਚ ਜਗੇ ਪੰਜਾਬੀਆਂ ਨੂੰ ਕੇ ਮੁੜਿਓ ਵਾਪਸ ਮੁੜਿਓ ਤੁਹਾਡੇ ਘਰਾਂ ਨੂੰ ਲੱਗੇ ਹੋਏ ਜਿੰਦਿਆਂ ਨੂੰ ਜੰਗਾਲ ਖਾਗੀ ਤੁਹਾਡੇ ਖੇਤ ਤੁਹਾਨੂੰ ਢੀਕਦੇ ਨੇ ਆ ਦੁਆਬੇ ਜਾਈਦਾ ਲੱਗਦਾ ਪੰਜਾਬ ਹੈ ਹੀ ਨਹੀਂ ਸਾਰਾ ਦੁਆਬਾ ਖਾਲੀ ਹੋਇਆ ਪਿਆ ਇਹ ਹੀ ਹਾਲ ਹੁਣ ਮਾਝੇ ਤੇ ਦੁਆਬੇ ਮਾਲਵੇ ਦਾ ਹੋ ਤੁਰਿਆ ਸੋ ਮੁੜ ਕੇ ਆ ਉਧਰੋਂ ਕਮਾਈਆਂ ਬਹੁਤ ਕਰ ਲੀਆਂ ਕਈ ਦਾ 50 50 ਸਾਲ ਹੋ ਗਏ 40 40 ਸਾਲ ਹੋ ਗਏ ਮੁੜ ਕੇ ਮੁੜੇ ਹੀ ਨਹੀਂ ਉਹਨਾਂ ਦੇ ਬੱਚੇ ਵੀ ਉਧਰ ਪੈਦਾ ਹੋਏ ਆ ਉਹਨਾਂ ਨੇ ਮੁੜ ਕੇ ਇਧਰ ਨੂੰ ਮੂੰਹ ਨਹੀਂ ਭਰਾਉਣਾ ਇਹ ਕੁਦਰਤੀ ਹੈ ਸੁਭਾਵਕ ਹੈ ਜਦੋਂ ਕੋਈ ਜਗ੍ਹਾ ਖਾਲੀ ਹੁੰਦੀ ਹੈ ਉਸ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣਾ ਇਸ ਕਰਕੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਮਹਿਮ ਚ ਲਾਓ ਬਾਹਰਲੇ ਬੈਠਾ ਜੋ ਮਲਖਾਂ ਚ ਬੈਠੇ ਆ ਜਿਹੜੇ ਵੀ ਚਲੋ ਵਾਪਸ ਪੰਜਾਬ ਨੂੰ ਚੱਲ ਗਏ ਆਪਣੇ ਘਰਾਂ ਨੂੰ ਖੁੱਲ ਗਏ ਜੁੰਦੇ ਖੁੱਲ ਗਏ ਆਪਣੇ ਖੇਤਾਂ ਦੇ ਵਿੱਚ ਜਾ ਕੇ ਬਾਈਆਂ ਕਰ ਗਏ ਦੂਜਾ ਮਰਾ ਸਨੇਹਾ ਮੈਂ ਬਹੁਤ ਵਾਰੀ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਈ ਸਾਲਾਂ ਤੋਂ ਕਹਿੰਦਾ ਆ ਰਿਹਾ ਕਿ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਨਾ ਵੇਚੋ ਚਾਹੇ ਤੁਹਾਨੂੰ 50 ਕਰੋੜ ਰੁਪਇਆ ਕੋਈ ਇਕੱਲੇ ਆਪੇ ਕਦੇਵੇ ਤਾਂ ਵੀ ਆਪਣੀ ਜ਼ਮੀਨ ਨਾ ਵੇਚੋ ਤੁਹਾਨੂੰ ਨਹੀਂ ਪਤਾ ਇਹ ਧਰਤੀ ਦੀ ਕੀਮਤ ਕੀ ਹੈ ਪੂਰੀ ਦੁਨੀਆ ਦੀ ਅੱਖ ਵੱਡੇ ਵੱਡੇ ਸਰਮਾਇਦਾਰਾਂ ਦੀ ਅੱਖ ਵੱਡੇ ਵੱਡੇ ਮੁਲਕਾਂ ਦੀ ਅੱਖ ਤੁਹਾਡੀ ਧਰਤੀ ਤੇ ਆ ਐਵੇਂ ਨਹੀਂ ਵੱਡੇ ਵੱਡੇ ਹਾਈਵੇ ਬਣ ਗਏ ਆ ਖੜ ਜਾ ਪੰਜ ਸਾਲ ਆ ਆ ਸਾਰੇ ਲਾਂਗੇ ਖੁੱਲ ਜਾਣੇ ਆ ਇੱਥੋਂ ਯੂਰਪ ਤੱਕ ਵਪਾਰ ਹੋਣਾ ਸੜਕਾਂ ਰਾਹੀਂ ਇਸ ਕਰਕੇ ਬੇਨਤੀ ਕਰਦੇ ਆ ਬਾਈ ਦੁੱਖ ਹੁੰਦਾ ਜਦੋਂ ਪਤਾ ਲੱਗਦਾ ਨਾ ਵੀ ਜਿੰਨੇ ਹਾਈਵੇ ਆ ਪੰਜਾਬ ਦੇ ਸਾਰੀਆਂ ਜ਼ਮੀਨਾਂ ਆਸੇ ਪਾਸੇ ਜਾਂ ਵਪਾਰੀ ਖਰੀਦੀ ਬੈਠੇ ਆ ਜਾਂ ਕੋਈ ਹੋਰ ਜਿਹੜੇ ਵੱਡੇ ਵੱਡੇ ਡੀਲਰ ਆ ਖਰੀਦੀ ਬੈਠੇ ਆ ਜਾਂ ਬਾਹਰ ਦੇ ਸੂਬਿਆਂ ਚੋਂ ਆ ਕੇ ਲੋਕ ਜ਼ਮੀਨਾਂ ਖਰੀਦ ਰਿਹਾ ਸਾਡੇ ਲੋਕ ਜ਼ਮੀਨਾਂ ਵੇਚ ਵਿੱਚ ਭੱਜ ਰਹੇ ਆ ਦੂਜਾ ਮਰਾਸਨਾ ਇਹ ਪੰਜਾਬੀਆਂ ਨੂੰ ਹੋਇਆ ਤੀਜਾ ਸਨੇਹਾ ਮਰਾਇਆ ਸਾਡੀ ਮਾਂ ਬੋਲੀ ਤੇ ਬਹੁਤ ਵੱਡਾ ਹਮਲਾ ਹੈ ਪੰਜਾਬੀ ਦੇ ਉੱਤੇ ਤੁਹਾਡੇ ਜਵਾਕ ਸਕੂਲਾਂ 'ਚ ਪੜ੍ਹਦੇ ਹੋਣੇ ਆ ਜਬਰੀ ਉਹਨਾਂ ਦੇ ਉੱਤੇ ਹਿੰਦੀ ਥੋਪੀ ਜਾ ਰਹੀ ਹੈ ਸਾਡੇ ਜਵਾਕਾਂ ਨੂੰ ਸਾਡੇ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ ਸਾਡੇ ਕਿੰਨੇ ਪੰਜਾਬੀ ਦੇ ਸ਼ਬਦ ਨੇ ਜਿਹੜੇ ਲੋਪ ਹੋ ਰਹੇ ਨੇ ਮਰ ਰਹੇ ਨੇ ਅਸੀਂ ਆਪਾਂ ਉੱਪਰ ਥੱਲੇ ਕੁੱਤੇ ਥੱਲੇ ਉਹਨੂੰ ਉੱਪਰ-ਨੀਚੇ ਕਹਿਣ ਲੱਗੇ। ਭਰੋਸਾ ਮੈਂ ਕੱਲ ਬਹੁਤ ਸਿਆਣਾ ਬੰਦਾ ਗੁਰਸਿੱਖ ਬੰਦਾ ਬੋਲਦਾ ਸੁਣਾ ਟੀਵੀ ਤੇ ਬੈਠਾ ਹੈ। ਆਸ਼ਵਾਸ਼ਣ ਕਹਿ ਰਿਹਾ ਹੈ। ਅਸੀਂ ਉਹਨਾਂ ਦੇ ਦਿੱਤੇ ਸ਼ਬਦ ਆਪਣੇ ਮੂੰਹ 'ਚ ਪਾ ਰਹੇ ਆਂ। ਜਦੋਂ ਕਿ ਸਾਡੀ ਬੋਲੀ ਨਾਲ ਦੀ ਦੁਨੀਆ 'ਚ ਕਿਤੇ ਕੋਈ ਅਮੀਰ ਬੋਲੀ ਨਹੀਂ ਹੈਗੀ। ਪਰ ਇਹ ਗੱਲ ਤੇ ਗੌਰ ਕਰਨੀ ਪਣੀ ਆ ਜੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆਪਣੀ ਬੋਲੀ ਤੋਂ ਦੂਰ ਹੋ ਗਈਆਂ ਤਾਂ ਯਾਦ ਰੱਖੋ ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ ਤੇ ਅਗਲਾ ਸੁਨੇਹਾ ਮੇਰਾ ਹੋਰ ਸੁਣ ਲੋ ਚੌਥਾ ਸੁਨੇਹਾ ਬੱਚੇ ਆਪਾਂ ਕੱਲਾ ਕੱਲਾ ਹੀ ਜੰਮਣ ਲੱਗ ਗਏ ਜਿਹਦੇ ਪਹਿਲਾ ਮੁੰਡਾ ਹੋ ਗਿਆ ਉੱਥੇ ਖੜ ਜਾਂਦੇ ਵੀ ਗਾਂ ਬੱਚਾ ਨਹੀਂ ਲੈਣਾ ਆ ਪਰਸੋਂ ਦੀ ਗੱਲ ਹੈ ਕੱਲ ਦੀ ਗੱਲ ਹੈ ਤੁੰਗਾ ਪਿੰਡ ਮੈਂ ਖਬਰ ਪੜ ਰਿਹਾ ਸੀ ਸੰਗਰੂਰ ਜ਼ਿਲ੍ਹੇ ਦੀ ਖਬਰ ਹੈ ਇੱਕ 12 ਸਾਲ ਦਾ ਬੱਚਾ ਕੱਲਾ ਹੀ ਮਾਪਿਆਂ ਦਾ ਪੁੱਤ ਸੀਗਾ ਪੁੱਤਾਂ ਗੇ ਚੜਾਉਂਦਾ ਕੋਠੇ ਡਿੱਗ ਪਿਆ ਉਦੀ ਮੌਤ ਹੋ ਗਈ ਤੇ ਘਰ ਦਾ ਦੀਵਾ ਗੁੱਲ ਹੋ ਗਿਆ ਸਾਡੇ ਕੱਲੇ ਕੱਲੇ ਜਵਾਕ ਵੀ ਆਪਾਂ ਜ਼ਮੀਨਾਂ ਨਾਲ ਘਟ ਜਾਣ ਇਹਨਾਂ ਨੂੰ ਪੜ੍ਹਾਵਾ ਕਿੱਥੋਂ ਉਹ ਕੱਲੇ ਕੱਲੇ ਨੂੰ ਜਾਂ ਸਟੇਟ ਨੇ ਮਾਰ ਦੇਣਾ ਹੈ ਜ਼ਬਰ ਕਰਕੇ ਜਾਂ ਨਸ਼ੇ ਨਾਲ ਮਰ ਜਾਣਾ ਜਾਂ ਕੋਈ ਹੋਰ ਹਾਦਸਾ ਵਾਪਰ ਜਾਣਾ ਤੇ ਫਿਰ ਜ਼ਮੀਨਾਂ ਕਿਹਨੇ ਸੰਭਾਲਣਗੀਆਂ ਸਾਡੀਆਂ ਭਾਈ ਇਹ ਗੱਲ ਦਾ ਖਿਆਲ ਰੱਖੋ ਅਸੀਂ ਹੁਣ ਪਿੰਡਾਂ ਸੁਣਦੇ ਆ ਕਹਿੰਦੇ ਆ 15 15 20 20 ਕੱਲੇ ਆਲੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੁੰਦੇ ਕਿਉਂ ਨਹੀਂ ਹੁੰਦੇ ਕੁੜੀਆਂ ਹੀ ਹੈ ਨਹੀਂ ਜਿਵੇਂ ਪਹਿਲਾਂ ਕਿਹਾ ਜਿਹਦੇ ਪਹਿਲਾ ਮੁੰਡਾ ਦੂਜਾ ਬੱਚਾ ਨਹੀਂ ਲੈਂਦਾ ਇਹ ਗੱਲ ਤੇ ਗੌਰ ਕਰੋ ਬਾਹਲੇ ਕਹਿ ਦਿੰਦੇ ਐ ਸ਼ੇਰ ਤਾਂ ਜੀ ਇਕੱਲਾ ਹੀ ਬਾਦੂ ਹੁੰਦਾ ਪਰ ਜੇ ਕਤੀੜ 20 ਇਕੱਠੇ ਹੋ ਕੇ ਪੈਣ ਸ਼ੇਰ ਨੂੰ ਵੀ ਮਾਰ ਲੈਂਦੇ ਐ ਇਹ ਲੜ ਮੰਨ ਕੇ ਜਾਓ ਗੱਲ ਬਹੁਤ ਜ਼ਰੂਰਤਾ ਸਾਡੀ ਕੌਮ ਨੂੰ ਇੱਕ ਦੋ ਜ਼ਿਆਦੇ ਬੱਚੇ ਦੀ ਲੋੜ ਆ ਪ੍ਰਭੂ ਸੋ ਮ ਅਖੀਰ ਤੇ ਸਮੇਂ ਦੀ ਘਾਟ ਹੈ ਐਨੇ ਕਹਿਣਾ ਚਾਹੁੰਨਾ ਜਿਹੜੀ ਚਿੰਗਾਰੀ ਜਿਹੜੀ ਸ਼ੁਰੂਆਤ ਭਾਈ ਦੀਪ ਸਿੰਘ ਸਿੱਧੂ ਨੇ ਸ਼ੁਰੂ ਕੀਤੀ ਸੀਗੀ ਉਹਨੂੰ ਅੱਗੇ ਲੈ ਕੇ ਚੱਲੇ ਭਾਈ ਅਮਰਪਾਲ ਸਿੰਘ ਜਿਹੜੇ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਇਸ ਤੋਂ ਇਲਾਵਾ ਸਾਡੇ 40-45 ਨੌਜਵਾਨ ਹੋਰ ਹੈ ਜਿਹੜੇ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ 'ਚ ਬੰਦ ਹੈ ਉਹਨਾਂ ਤੇ ਵੀ ਜਿਹੜੀ ਇਹ ਹਕੂਮਤਾਂ ਛੱਡ ਢਾ ਰਹੀ ਹੈ ਬਹੁਤ ਬਾਰੀ ਖਬਰਾਂ ਵੀ ਬਾਹਰ ਨਿਕਲ ਕੇ ਆਉਂਦੀਆਂ ਨੇ ਉਹ ਆਪ ਵੀ ਆ ਕੇ ਤਰੀਕ ਤੇ ਦੱਸ ਦੇ ਭਾਈ ਸਾਡੇ ਨਾਲ ਅੰਦਰ ਧੱਕਾ ਹੋ ਰਿਹਾ ਸੋ ਇਸ ਕਰਕੇ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ ਜਿਹੜੇ ਬੰਦੇ ਆ ਥੋੜੇ-ਮੋٹے ਬੱਚੇ ਆ ਪੰਜਾਬ ਦੀ ਗੱਲ ਕਰਨ ਵਾਲੇ ਕੌਮ ਪੰਥ ਦੀ ਗੱਲ ਕਰਨ ਵਾਲੇ ਭਰਾਵੋ ਉਹਨਾਂ ਦੇ ਨਾਲ ਖੜ੍ਹ ਜਾ ਕਰੋ ਆਪਾਂ ਸੋਚੀ ਜਾਂਦੇ ਆ ਵੀ ਆਪਾਂ ਕੀ ਲੈਣਾ ਨਹੀਂ ਫਿਰ ਇੱਕ ਵੀ ਇੱਥੇ ਬਚਣਾ ਨਹੀਂ ਬੰਦਾ ਮੇਰੀ ਗੱਲ ਯਾਦ ਰੱਖਿਓ ਜਦੋਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਾਡੇ ਪਾਣੀਆਂ ਜ਼ਹਿਰਾਂ ਸਾਡੀ ਧਰਤੀ ਨੂੰ ਖੋਹਿਆ ਜਾ ਰਿਹਾ ਹੈ ਜਵਾਨੀ ਪ੍ਰਵਾਸ ਕਰਕੇ ਬਾਹਰ ਕੱਢੀ ਜਾ ਰਹੀ ਹੈ ਇੱਥੇ ਗਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਨੇ ਇਹ ਜਿੰਨਾ ਅਸੀਂ ਇਕੱਠੇ ਹੋ ਕੇ ਇੱਥੋਂ ਅਸੀਂ ਪੈਰ ਜੁੱਤੀ ਨਾਲ ਹਣ ਪਾਈਏ ਨੰਗੇ ਪੈਰੀ ਪੂਰੇ ਪੰਜਾਬ ਚ ਜਾਈਏ ਲੋਕਾਂ ਨੂੰ ਅਪੀਲ ਕਰ ਗਏ ਵੀ ਜੇ ਸਤਾਈ ਦੇ ਵਿੱਚ ਚੰਗੇ ਬੰਦੇ ਪੰਜਾਬ ਚ ਨਹੀਂ ਆਉਂਦੇ ਸਰਕਾਰ ਨਹੀਂ ਬਣਦੀ ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਪੰਜਾਬੀਆਂ ਦਾ ਨਹੀਂ ਹੋਣਾ ਸੁਨੀਆ ਕਿ ਮੇਰੀਆਂ ਬੇਨਤੀਆਂ ਪੀਲਾ ਨੇ ਹੁਣ ਮੈਂ ਅਪੀਲ ਕਰਦਾ ਇੱਕ ਜਿੰਨੇ ਵੀ ਬੈਠੇ ਆਂ ਕੁਰਸੀਆਂ ਤੇ ਖੜੇ ਹੋ ਜਿਓ ਇੱਕ ਵਾਰੀ ਆਪਾਂ ਜਕਾਰੇ ਲਾਉਣਿਆ ਮਾਹੌਲ ਠੰਡਾ ਆਇਆ ਕਰੀ ਬੈਠੇ ਹਾਂ ਦੋਨੇ ਵਹਾ ਮੁੱਕੇ ਹਵਾ ਤਣੇ ਹੋਣੇ ਚਾਹੀਦੇ ਆ ਪਤਾ ਲੱਗੇ ਇਥੋਂ ਕਾਂਬਾ ਛੜੇ ਦਸ਼ਮਣਾਂ ਨੂੰ ਵੀ ਹਾਂ ਅੱਜ ਵਾਰਸ ਪੰਜਾਬ ਦੇ ਇਕੱਠੇ ਹੋਇਆ 40 ਮੁਕਤਿਆਂ ਦੀ ਧਰਤੀ ਦੇ ਉੱਤੇ ਗੇੜੀ ਹੱਥ ਦੇ ਵਿੱਚ ਝੰਡਾ ਝੰਡੇ ਜਮਾ ਉੱਪਰ ਤੇ ਬਾਹਾਂ ਹਵਾ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਬੋਲੇ ਈਸੋ ਨਿਹਾਲ ਬੋਲੇ ਈਸੋ ਨਿਹਾਲ ਬੰਦੀ ਸਿੰਘ ਰਹਾ ਕਰੋ ਰਹਾ ਕਰੋ ਬੰਦੀ ਸਿੰਘ ਰਹਾ ਕਰੋ ਵਾਹਿਗੁਰੂ ਜੀ ਕਾ ਖਾਲਸਾ Vá, he go